ਉਹ ਗੁਲਜ਼ਾਰ ਸਾਹਿਬ ਸਿੱਧਾ ਹੋ। ਭਰਾ ਵਾ ਮਿਲਣਾ।
ਬਾਈ ਹੱਦ ਕਰਦੇ ਆ। ਉਹ ਨਹੀਂ ਬਾਈ ਨਹੀਂ।
ਭਰਾ ਕੇ ਨਾ ਮਿਲਣਾ, ਟੈਨਸ਼ਨ ਕਾਹਤੋਂ ਲੈਣਾ ਤੂੰ?
ਇਹ ਛੰਨਾ ਚ
ਕੋਈ ਪਰਵਾਹ ਨਹੀਂ ਕਰਨੀ। ਆ ਲੱਖ ਰੁਪਿਆ ਨਾ ਉਹ ਝੋਲੀ ਨਹੀਂ, ਝੋਲੀ ਨਹੀਂ, ਝੋਲੀ ਨਹੀਂ, ਨਾ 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 ਸਾਡਾ ਵਾਹਿਗੁਰੂ।
ਝੋਲੀ ਕਰ।
ਕੋਈ ਪਰਵਾਹ ਨਹੀਂ, ਠੀਕ ਆ। ਪੰਜਾਬ ਦੇ ਬੱਚੇ ਆ, ਪੰਜਾਬ ਦੇ ਨਾਲ ਆ। ਪੰਜਾਹ ਹਜ਼ਾਰ ਮਾਤਾ ਤੁਸੀਂ ਰੱਖੋ, ਸੱਤ ਲੱਖ ਤੇ ਦਸ ਹਜ਼ਾਰ ਹੋ ਗਿਆ ਟੋਟਲ, ਠੀਕ ਆ। ਸੱਤ ਲੱਖ ਦੀ ਸੇਵਾ ਕਰਕੇ ਚੱਲਿਆ। ਬਾਕੀ ਹੁੰਦਲ ਸਾਹਿਬ ਤੁਸੀਂ ਇੱਕ ਟਾਈਮ ਲੈ ਕੇ ਆਓ। ਮੈਂ
ਸਾਰੀਆਂ ਪਰੇਸ਼ਾਨੀਆਂ ਦੂਰ ਪੁੱਤ।
ਨੰਬਰ ਤੁਹਾਡਾ ਲੈ ਕੇ ਚੱਲਿਆ ਖਾਲਸਾ, ਕੋਈ ਚੀਜ਼ ਅਸੀਂ ਪੂਰੀ ਕਰਾਂਗੇ ਚੜ੍ਹਦੀ ਕਲਾ ਚ। ਨਾ ਨਾ ਕਾ- ਸਾਰਾ ਕੁਝ ਮੈਂ ਆਇਆ ਨਾ, ਮੈਂ ਮੈਂ ਆਇਆ ਨਾ ਅੱਧੀ ਰਾਤ ਨੂੰ, ਠੀਕ ਆ। ਪਰਵਾਹ ਨਹੀਂ ਕਰਨੀ, ਠੀਕ ਆ। ਤੁਸੀਂ ਤੁਸੀਂ ਕੰਮ ਚਲਾਓ ਰਲ ਮਿਲ ਕੇ।
ਸਹੁਰਾ ਵੀ ਨਹੀਂ ਹੈਗੇ, ਘਰ 'ਚ ਕੋਈ ਬੰਦਾ ਨਹੀਂ ਹੈਗਾ।
ਲਾਈਟ ਲਾ ਲਓ ਬਾਈ।
ਖਾਲਸਾ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ। ਉਹ ਨਹੀਂ ਨਹੀਂ, ਉਹ ਤੁਸੀਂ ਨਹੀਂ, ਤੁਸੀਂ ਨਹੀਂ, ਤੁਸੀਂ ਨਹੀਂ। ਉਹ ਨਹੀਂ, ਉਹ ਨਹੀਂ, ਉਹ
ਨਹੀਂ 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 ਉਹ ਗੁਲਜ਼ਾਰ ਸਾਹਿਬ ਸਿੱਧਾ ਹੋ। ਭਰਾ ਵਾ ਮਿਲਣਾ।
ਬਾਈ ਹੱਦ ਕਰਦੇ ਆ।
ਇਹ ਨਹੀਂ ਕੰਮ ਕਰਨਾ।
ਉਹ ਨਹੀਂ ਬਾਈ ਨਹੀਂ।
ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਹੌਸਲਾ ਕਰ। ਹੁਣ ਆ ਗਏ ਨਾ ਭਰਾ, ਆ ਗਏ ਨਾ ਮਿਲਣ, ਟੈਨਸ਼ਨ ਕਾਹਤੋਂ ਲੈਣਾ ਤੂੰ? ਹੌਸਲਾ ਕਰ, ਹੌਸਲਾ ਹੌਸਲਾ ਕਰ, ਹੁਣ ਕੋਈ ਗੱਲ ਨਹੀਂ।
ਆ ਵੱਡੇ ਹੋ ਸੋ। ਨਹੀਂ ਨਹੀਂ ਮੈਂ
ਗੁਲਜ਼ਾਰ ਫਿਰ ਉਹੀ ਗੱਲ ਨਹੀਂ ਕਰਨੀ ਭਾਜੀ, ਆਪਣਾ ਮਿਲਣ ਆਇਆ ਵਾ ਆਪਾਂ ਨੂੰ, ਆਪਾਂ ਰੋ ਕੇ ਵਿਖਾਉਣਾ ਵਾ।
ਆਪਾਂ ਆਪਾਂ ਪੰਜਾਬ ਆ ਅਸੀਂ।
ਇਹ ਕੰਮ ਨਹੀਂ ਕਰਨਾ, ਇਹ ਕੰਮ ਨਹੀਂ ਕਰਨਾ।
ਇਹ ਤੇ ਇਹਨਾਂ ਦੇ ਭਰਾ ਨੇ ਬਿੱਲਾ ਸਿੰਘ ਜੀ, ਆ ਜਾਓ।
ਬਿੱਲਾ ਸਿੰਘ ਜੀ ਅੱਗੇ ਆਓ।
ਪਹਿਲਾਂ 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 ਦਸਤਾਰ ਤੇ। ਹਾਂ ਵਾਹਿਗੁਰੂ।
ਇਹ ਭੈਣੇ ਜਿਹੜੇ ਜਿਨ੍ਹਾਂ ਦੇ ਘਰ ਜਮੇ
ਇਹਨਾਂ ਦੇ ਛੰਨਾ ਸੀ, ਸ਼ਾਇਦ ਸ਼ਮਸ਼ਾਨ ਘਾਟ ਤੇ ਰਹਿੰਦੇ ਸੀ ਇਹ ਦੋਨਾਂ, ਜਿਨ੍ਹਾਂ ਦਾ interview 'ਚ ਵੀ ਜ਼ਿਕਰ ਕੀਤਾ ਸੀ ਨਾ।
ਅੱਛਾ ਅੱਛਾ, ਜਿਹੜਾ ਅਸੀਂ ਉੱਥੇ ਉੱਥੇ ਕਰਿਆ ਸੀ, ਇਹ ਹੁਣ ਜਮੇ ਹੀ।
ਕਿੰਨੇ ਘਰ ਆ? ਕਿੰਨੇ ਘਰ ਆ ਹੁਣ?
ਇਹਨਾਂ ਦਾ ਇਹ ਦੋ ਘਰ ਨੇ, ਬਿੱਲਾ ਸਿੰਘ ਦੇ ਦੋ- ਦੋ ਭਰਾ ਨੇ।
ਇੰਦਰਜੀਤ
ਇੱਥੇ ਸਾਡੇ ਦੋਵੇਂ ਕਰ ਰਹੇ ਨੇ।
ਇਹ ਛੰਨਾ ਚ।
ਕੋਈ ਪਰਵਾਹ ਨਹੀਂ ਕਰਨੀ।
ਖੜ ਜਾ ਖੜ ਜਾ ਖੜ ਜਾ। ਆ ਲੱਖ ਰੁਪਏ ਅੱਛਾ ਮੈਂ ਇੱਕ ਇੱਕ ਮਿੰਟ ਮੈਂ
ਆ ਲੱਖ ਰੁਪਏ ਫੜੋ ਪਹਿਲਾਂ।
ਖੜ ਜਾ।
ਹਾਂ ਦੋਨੋਂ ਬ੍ਰਦਰ ਹੀ ਹੈ, ਦੋਨੋਂ ਬ੍ਰਦਰ।
ਆ ਲਓ ਦੋ ਲੱਖ, ਆ ਇੱਕ ਹੋਰ ਦੇ ਤਿੰਨ ਲੱਖ ਕਰ ਪੂਰਾ।
ਆ ਲਓ, ਆ ਦੋ ਲੱਖ, ਇੱਕ ਦੋ ਤਿੰਨ ਚਾਰ ਪੰਜ ਛੇ ਦਸ, ਆ ਲੱਖ ਰੁਪਿਆ।
ਝੋਲੀ ਕਰ ਝੋਲੀ।
ਨਾ ਉਹ ਝੋਲੀ ਨਹੀਂ, ਝੋਲੀ ਨਹੀਂ, ਝੋਲੀ ਨਹੀਂ, ਝੋਨਾ ਨਾ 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 ਸਾਡਾ ਉਹ ਉਹ ਨਹੀਂ ਨਹੀਂ, ਇੱਕ ਆਪਣਾ ਵਾਹਿਗੁਰੂ।
ਸੌਖੇ ਪੈ ਜਾਣਗੇ।
ਮੇਰੀ ਗੱਲ ਸੁਣੀ, ਆ ਫੜਾ ਦੇ, ਫੜਾ ਦੇ, ਫੜਾ ਦੇ, ਫੜਾ ਉਹ ਫੜਾ। ਤੀਜਾ ਘਰ ਕਿੱਥੇ ਆ? ਆ ਤਾਂ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ।
ਆ ਆ ਪਾ ਦੇ ਨਾ ਲੱਖ ਰੁਪਏ ਕਰ। ਖੜ ਜਾ, ਦੇ ਰਿਹਾ ਵੀਰੇ, ਦੇ ਰਿਹਾ। ਆ ਹੈਗੇ ਨੌ ਦਸ।
ਉਹ ਰੂਪੇ
ਰੂਪਾ ਪਿੱਛੇ ਹੈ ਗੱਡੀ 'ਚ।
ਚੱਲ ਭੈਣੇ, ਠੀਕ ਆ। ਆਪਣੇ ਤਿੰਨ ਘਰ ਆ ਨਾ?
ਹਾਂ ਰੂਪੇ।
ਹੈ
ਇਹ ਕੋ ਕਿੱਥੇ ਗਏ?
ਆਵੇ ਇੱਧਰ ਸ਼ਮਸ਼ਾਨ ਦੇ ਵਿੱਚ।
ਮਾਤਾ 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 ਇੱਕ ਹਾਂ, ਦੱਸੋ ਦੱਸੋ।
ਮੈਂ ਇੱਕ ਉੱਧਰ
ਰੁਕ ਜਾਓ ਮਾਤਾ, ਰੁਕ ਜਾਓ।
ਆਜੋ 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 ਆਜੋ।
ਮਿਲ ਕੇ ਜਾਣਗੇ ਤੁਹਾਨੂੰ।
ਆ ਆ ਆਪ ਇੱਧਰ ਆਓ ਪਹਿਲਾਂ ਤੁਸੀਂ।
ਮੇਰੀ ਪੁੱਤ ਧੀ ਆ। ਦੋ ਹਜ਼ਾਰ ਚੌਦਾਂ ਦੇ ਵਿੱਚ ਘਰ ਵਾਲੇ ਦਾ ਐਕਸੀਡੈਂਟ।
ਕੀ ਹੋਇਆ ਪੁੱਤ, ਕੀ ਹੋਇਆ?
ਸਾਰਿਆਂ ਨੂੰ ਪਤਾ।
ਕੀ ਹੋਇਆ ਭੈਣੇ?
ਇਹਦੀ ਕੋਈ ਪਰੇਸ਼ਾਨੀ ਨਹੀਂ ਸੁਣਦਾ ਸਾਡੀ ਕਿਸੇ ਨੇ ਨਹੀਂ।
ਅੰਦਰ ਖੋਲ ਜਾ, ਅੰਦਰ ਖੋਲ, ਅੰਦਰ ਪਿੱਛੇ।
ਇੱਧਰ ਆ।
ਇਹਨੂੰ ਇਹਦਾ ਘਰ ਬਣਨਾ ਚਾਹੀਦਾ।
ਇੱਕ ਗੱਲ ਸੁਣ ਲੈਣ ਦਿਓ। ਹਾਂ ਭੈਣੇ, ਕੀ ਗੱਲ ਹੈ?
ਉਹ ਐਕਸੀਡੈਂਟ ਹੋਇਆ ਦੋ ਹਜ਼ਾਰ ਚੌਦਾਂ।
ਕੋਈ ਨਹੀਂ, ਇੱਧਰ ਓਏ ਲੱਖ ਰੁਪਈਆ ਦੇ।
ਸਹੁਰੇ ਨੇ ਸਾਥ ਦਿੱਤਾ ਉਹਨਾਂ ਨੇ।
ਕਿਸੇ ਨੇ ਨਹੀਂ ਦਿੱਤਾ ਇੱਥੇ ਸਾਰਿਆਂ ਨੂੰ।
ਇੰਦਰਜੀਤ।
ਖੜ ਜਾਓ, ਖੜ ਜਾਓ, ਖੜ ਜਾਓ।
ਖਾ- ਖੋਲ ਖੋਲ ਖੋਲ।
ਪੁੱਤ, ਸਾਰਿਆਂ ਨੂੰ ਮੇਰੇ ਇੱਥੇ ਸਾਰਿਆਂ ਨੂੰ ਪਤਾ ਵਾ।
ਇੱਧਰ ਛੱਡ ਦੇ, ਛੱਡ ਦੇ, ਛੱਡ ਦੇ। ਇਹ ਆ ਲੱਖ ਰੁਪਈਆ, ਆ ਲੱਖ ਰੁਪਈਆ ਭੈਣੇ, ਠੀਕ ਆ। ਹੁਣ ਹੁਣ ਕਿੰਨੇ ਕਿੰਨੇ ਹੋ ਗਏ? ਦੋ ਲੱਖ ਹੋ ਗਏ ਜੀ। ਨਾ ਨਾ, ਲੱਖ ਤੁਹਾਨੂੰ ਹੋ ਗਿਆ, ਲੱਖ ਤੁਹਾਨੂੰ ਹੋ ਗਿਆ, ਲੱਖ ਤੁਹਾਨੂੰ।
ਇੱਧਰ ਤਿੰਨ ਲੱਖ ਹੋ ਗਿਆ।
ਤਿੰਨ ਆ ਚਾਰ ਲੱਖ ਹੋ ਗਿਆ। ਠੀਕ ਆ ਜੀ। ਉਹ ਤੁਹਾਡੇ ਕੀ ਹੋਇਆ?
ਸਾਡੇ ਸ਼ਮਸ਼ਾਨ 'ਚ ਬੈਠੇ ਉੱਥੇ।
ਕਿੰਨੇ ਕਿੰਨੇ ਘਰ ਆ?
ਚਾਰ ਘਰ।
ਚਾਰ ਘਰ ਆ। ਆ ਚਾਰੇ ਘਰ ਪੰਜਾਹ ਪੰਜਾਹ ਹਜ਼ਾਰ। ਕਿੰਨਾ ਹੋ ਗਿਆ ਟੋਟਲ?
ਦਹੀਂ ਦੋ ਇੱਕ ਪੰਜਾਹ ਹਜ਼ਾਰ ਹੋਰ ਦੇ ਦੇ।
ਟੋਟਲ ਕਿੰਨਾ ਹੋ ਗਿਆ? ਆ ਤੀਜਾ ਘਰ ਆ ਟੋਟਲ ਆ ਸਾਰੇ ਜਣੇ ਕਰ ਕਰ।
ਖੜ ਜਾਓ ਵੀਰੇ, ਖੜ ਜਾਓ।
ਠੀਕ ਆ, ਠੀਕ ਆ। ਤੋ ਅਗਰ ਹੁਣ ਤਾਂ ਇੱਧਰ ਆ, ਹੁਣ ਤਾਂ ਇੱਧਰ ਆ, ਇੱਧਰ। ਨਹੀਂ, ਇਹ- ਇੱਕ ਨਹੀਂ।
ਮੇਰੀ ਧੀ ਮੇਰੇ ਘਰ ਰਹਿੰਦੀ ਆ ਪੁੱਤ।
ਉਹ ਨਹੀਂ, ਪਰਵਾਹ ਨਹੀਂ ਕਰਨੀ, ਸਾਡੀ ਭੈਣ ਆ ਭੈਣੇ। ਹਾਂ, ਪੰਜਾਬ ਦੇ।
ਭੈਣੇ, ਸਾਡਾ ਨਾ ਨੰਬਰ ਨੋਟ ਕਰ ਲਿਓ ਟੀਮ ਦਾ, ਅਸੀਂ ਜਿੰਨੇ ਕੁ ਜੋਗੇ ਆ ਤੁਹਾਡੇ ਨਾਲ ਖੜੂੰਗੇ।
ਇੱਕ ਵਾਰੀ, ਇੱਕ ਵਾਰੀ, ਇੱਕ ਵਾਰੀ, ਇੱਕ ਵਾਰੀ ਕਿ ਹੁਣ ਤਾਂ ਲੈ ਖਾ- ਇੱਧਰ ਆ ਖਾਲਸੇ, ਇੱਧਰ ਨਾਮ ਲਿਖ ਪਹਿਲਾਂ। ਕੋਈ ਲੋੜ ਆ, ਨੰਬਰ ਤੁਹਾਡਾ ਲੈ ਕੇ ਚੱਲਿਆ ਖਾਲਸਾ, ਕੋਈ ਚੀਜ਼ ਅਸੀਂ ਪੂਰੀ ਕਰਾਂਗੇ। ਠੀਕ ਠੀਕ ਆ, ਤੁਸੀਂ ਚੜ੍ਹਦੀ ਕਲਾ ਚ। ਨਾ ਨਾ ਕਾ- ਸਾਰਾ ਕੁਝ ਪੂਰਾ।
ਤੇਰੇ ਨਾਲ ਆ।
ਮੈਂ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਮੈਂ ਆਇਆ ਨਾ, ਮੈਂ ਮੈਂ ਆਇਆ ਨਾ ਅੱਧੀ ਰਾਤ ਨੂੰ, ਠੀਕ ਆ, ਪਰਵਾਹ ਨਹੀਂ ਕਰਨੀ। ਠੀਕ ਆ, ਤੁਸੀਂ ਤੁਸੀਂ ਕੰਮ ਚਲਾਓ ਰਲ ਮਿਲ ਕੇ।
ਟੈਨਸ਼ਨ ਨਹੀਂ ਲੈਣੀ ਕਿਸੇ ਚੀਜ਼ ਦੀ।
ਸਾਰੇ ਗਰੀਬ ਬੰਦੇ ਪੁੱਛ ਲੈ।
ਹਾਂ ਰਲ।
ਬਾਈ, ਜਦੋਂ ਜਦੋਂ ਗਰਾਊਂਡ ਤੇ ਉਤਰਦੇ ਆ ਉਦੋਂ ਪਤਾ ਲੱਗਦਾ ਕਿ ਕਿੰਨੀ ਦੁਖੀ ਲੋਕ, ਕਿੰਨੇ ਦੁਖੀ ਨੇ। ਆਪਾਂ ਮਾੜਾ ਮੋਟਾ ਕੁਝ ਹੋ ਜੇ, ਫੈਮਿਲੀ 'ਚ ਹੋ ਜੇ, ਬਹੁਤ ਆਪਾਂ ਸੋਗ ਮਨਾਉਣੇ ਆ, ਲੇਕਿਨ ਜਦੋਂ ਆਪਾਂ ਇੱਥੇ ਆਹ ਲੋਕਾਂ 'ਚ ਖੜੇ ਆ ਉਦੋਂ ਪਤਾ ਲੱਗਦਾ ਕਿ ਆਖਰ ਅਸਲ ਦੁੱਖ ਜਿਨ੍ਹਾਂ ਦਾ ਘਰ ਹੀ ਨਹੀਂ ਹੈਗਾ ਕੋਈ।
ਆਪਣਾ ਕੀ ਹੈ ਵੀਰੇ?
ਗਰੀਬ ਬੰਦੇ, ਕੋਠੇ ਸਾਰੇ ਪਾਟੇ, ਛੱਤਾਂ ਡਿੱਗੀਆਂ ਪਈਆਂ।
ਤੁਸੀਂ ਪੰਜਾਹ ਹਜ਼ਾਰ ਇੱਧਰ ਦੇ ਦਿਓ।
ਅੱਜ ਵੇਖ ਲਓ ਆਣ ਕੇ ਜੀ। ਨਹੀਂ ਆਹ ਸਾਰੇ ਬੰਦੇ ਪੁੱਛ ਲਓ, ਮਿਹਨਤ ਕਰ।
ਟੋਟਲ
ਵੀਰੇ ਇੱਕ
ਲੱਖ ਲੱਖ ਬਣਾ, ਲੱਖ ਬਣਾ।
ਬੰਦੇ ਅਸੀਂ ਜੀ।
ਆ ਪੰਜਾਹ ਤੁਹਾਨੂੰ।
ਹਾਂਜੀ, ਇੱਕ
ਪੰਜਾਹ ਹੋਰ ਕਿਹਦਾ ਹੈ?
ਪੰਜਾਹ ਹੋਰ ਕਿਹਦਾ?
ਨਾ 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 ਵੀਰੇ, ਇਹਨਾਂ
ਇਹ ਇੱਕ ਵਾਰੀ, ਇੱਕ ਵਾਰੀ, ਇੱਕ
ਆ ਖੜ ਜਾਓ, ਜੇ ਆਊਗਾ ਤਾਂ ਦੇਣੇ। ਨਾ ਨਾ, ਰਹਿਣ ਦੇ, ਬੰਦ ਪਿੱਛੇ।
ਦਸ ਹਜ਼ਾਰ ਦਿਓ, ਦਸ ਹਜ਼ਾਰ ਦਿਓ ਪਾਣੀ ਪੀਣ ਵਾਲਾ। ਆ ਟੋਟਲ ਕਿੰਨੀ? ਸਾਢੇ ਛੇ ਤੇ ਸਾਢੇ ਛੇ ਆ ਲਓ ਛੇ ਸੱਠ। ਪੰਜਾਹ ਹਜ਼ਾਰ ਹੋਰ ਦਿਓ, ਪੰਜਾਹ ਹਜ਼ਾਰ ਹੋਰ ਦਿਓ, ਪੰਜਾਹ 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 ਹੋਰ ਦਿਓ। ਇੱਕ ਵਾਰੀ
ਪੂਰੇ ਕੈਮਰੇ 'ਚ ਜਿੱਥੇ ਰਹਿ ਰਹੇ ਆ।
ਆ ਟੋਟਲ ਮੇਰੀ ਗੱਲ ਸੁਣ ਲਓ, ਪਰਵਾਹ ਨਹੀਂ ਕਰਨੀ, ਕਿਉਂਕਿ ਹੁਣ ਮੈਂ ਮੈਂ ਥੋੜਾ ਅਸੀਂ ਮੈਂ ਚੱਲਿਆ।
ਵੇਖ ਲਓ।
ਕੋਈ ਇੱਕ ਵਾਰੀ ਇੱਕ ਵਾਰੀ ਇੱਕ ਵਾਰੀ ਕੋਈ ਪਰਵਾਹ ਨਹੀਂ, ਠੀਕ ਆ? ਪੰਜਾਬ ਦੇ ਬੱਚੇ ਆ, ਪੰਜਾਬ ਦੇ ਨਾਲ ਆ। ਪੰਜਾਹ ਹਜ਼ਾਰ ਮਾਤਾ ਤੁਸੀਂ ਰੱਖੋ, ਸੱਤ ਲੱਖ ਤੇ ਦਸ ਹਜ਼ਾਰ ਹੋ ਗਿਆ ਟੋਟਲ, ਠੀਕ ਆ? ਸੱਤ ਲੱਖ ਦੀ ਸੇਵਾ ਕਰਕੇ ਚੱਲਿਆ। ਬਾਕੀ ਹੁੰਦਲ ਸਾਹਿਬ, ਤੁਸੀਂ ਇੱਕ ਵਾਰੀ ਟਾਈਮ ਲੈ ਕੇ ਆਓ। ਮੈਂ
ਸਾਰੀਆਂ ਪਰੇਸ਼ਾਨੀਆਂ ਦੂਰ ਪੁੱਤ।
ਬਹੁਤ ਮਾਰ ਇਹ ਤੁਹਾਡੀ ਲੰਮੀ ਉਮਰ।
ਠੀਕ ਆ ਭੈਣੇ, ਪਰਵਾਹ ਨਹੀਂ ਮਾਰਨੀ।
ਕੋਈ ਪਰਵਾਹ ਨਹੀਂ ਕਰਨੀ ਕੋਈ। ਆਪਾਂ ਆਪਾਂ ਮੇਰੀ ਗੱਲ ਸੁਣ, ਇੱਕ ਵਾਰੀ ਇੱਕ ਵਾਰੀ ਇੱਕ ਵਾਰੀ ਸਾਰੇ ਇੱਧਰ ਆ ਗਏ, ਇੱਧਰ ਮੇਰੀਆਂ ਭੈਣਾਂ ਇੱਧਰ ਆਓ, ਉਧਰ ਭੈਣ ਉਹ ਭੈਣੇ ਇੱਧਰ ਆਓ, ਇੱਧਰ
ਟੈਨਸ਼ਨ ਨਹੀਂ ਲੈਣੀ। ਭੈਣ
ਇੱਧਰ ਆਓ ਭੈਣਾ।
ਜਿਹਨਾਂ ਨੂੰ ਪੈਸੇ
ਇੱਧਰ ਇੱਧਰ ਇੱਕ ਵਾਰੀ ਇੱਧਰ ਆਇਓ।
ਇੱਧਰ ਆ ਜਾ ਵੀਰੇ।
ਇੱਧਰ ਇੱਧਰ ਆ ਭੈਣੇ, ਇੱਧਰ ਉੱਧਰ।
ਫੋਟੋਗ੍ਰਾਫਰਾਂ ਨੂੰ ਮੂੰਹ ਕਰ ਭੈਣੇ।
ਇੱਧਰ ਆ ਗਏ, ਇੱਧਰ ਆ ਗਏ, ਇੱਧਰ ਉਧਰ ਨੂੰ ਮੂੰਹ ਕਰੋ, ਇੱਧਰ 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 ਆਓ, ਇੱਧਰ ਆਓ। ਸਾ ਆਪਾਂ ਆਪਾਂ ਕਹਿਣਾ, ਮੇਰੀ ਗੱਲ ਸੁਣ ਲਓ, ਮੇਰੀ ਗੱਲ ਸੁਣ ਲਓ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।